ਕਦੇ ਵਾਸਤੇ ਵੀ। ਇਹ ਆਪ ਗਹਿਣੇ ਹੋ ਜਾਂਦੀ ਤੇ ਬੰਦੇ ਨੂੰ ਛੁਡਾ ਦਿੰਦੀ ਆ। ਹੁਣ ਮੇਰੀ ਗੱਲ ਸੁਣ, ਇੱਧਰ ਨੂੰ
ਇਹ ਤੇ ਜ਼ਮਾਨਤ ਲੱਗਦੀ ਆ।
ਜਦੋਂ ਹਨਾ ਬੰਦੇ ਕੋਲ ਪੈਲੀ ਹੋਵੇ, ਜਦੋਂ ਮਰਜ਼ੀ ਪੈਸੇ ਫੜ ਲਾ, ਅਗਲਾ ਜਵਾਬ ਨਹੀਂ ਦਿੰਦਾ। ਨਹੀਂ ਦਿੰਦਾ ਨਾ?
ਨਹੀਂ ਦਿੰਦਾ।
ਤੇ ਉਦਾਂ ਅਗਲੇ ਨੇ ਕਹਿਣਾ, ਭੈਣ ਚੋ ਮੈਂ ਤੈਨੂੰ ਕਿੱਥੋਂ ਦੇ ਦਾਂ ਪੈਸੇ, ਮੋੜਨੇ ਕਿੱਥੋਂ ਆ ਤੂੰ? ਹਨਾ? ਏਦਾਂ ਦੇ ਆ ਭੈਣ ਚੋ ਕੰਮ।
ਕਹਿਣਾ ਆਹ ਤੇ ਰਾਮੂ ਜਿਹਾ ਕਹਿਣਾ, ਆਹ ਤੇ ਰਾਮੂ ਜਿਹਾ ਕਹਿਣਾ ਪਲੇਟ ਚੱਕੀ ਖੜਾ ਤੇ ਆਹ ਦੋ ਜਾਣੇ ਵੀਡੀਓ ਬਣਾਉਣ ਡੇ।
ਐਵੇਂ ਰਾਮੂ ਲੱਗਦਾ ਦੱਸ।
ਆਹ ਦੇਖ ਲੈ, ਰਾਮੂ ਲੱਗਦੇ ਆਪਾਂ।
ਉਹੀ ਤਾਂ ਗੱਲ ਆ, ਹੁਣ ਕੰਮ ਤਾਂ ਕਰਨਾ ਹੀ ਆ ਤਾਂ ਘਰ ਦਾ ਕੰਮ ਆ, ਕਿਹੜਾ ਵੀ ਕਿਸੇ ਦੇ ਕਰਦੇ ਆ।
ਹਾਂ, ਕਿਉਂ? ਦਾਦੇ ਰਾਮੂ ਲੱਗਦੇ ਆਪਾਂ।
ਲੈ, ਘਰ ਦੇ ਮੁੰਡੇ ਆਪਣੇ ਇਹ, ਇਹ ਕਿਤੇ ਭੈਣ ਚੋ ਬਾਹਰਲੇ ਆ, ਕਿਉਂ ਵੀ?
ਕਿੱਦਾਂ ਰਹਿੰਦੇ ਹੁੰਦੇ ਸੀ ਆਪਾਂ ਪਹਿਲਾਂ ਹੁਣ ਉਹ ਉਦਾਂ ਦਾ ਟਾਈਮ ਨਹੀਂ ਰਿਹਾ।
ਜੇ ਮੇਰੀ ਗੱਲ ਸੁਣ। ਛੰਨਾ ਛੰਨਾ ਵਾਲੇ, ਮੈਂ ਨਹੀਂ ਇੱਥੇ ਆਉਣਾ ਸੀ। ਮੈਂ ਇੱਥੇ ਕਹਿਣਾ ਸੀਗਾ ਪਾਣੀ ਆਉਂਦਾ ਉੱਥੇ ਚੱਕ, ਟੂਟੀ ਤੋਂ ਭਰ ਲਿਓ ਬਸ।
ਇਹ ਭਰਾ ਆਪਣਾ, ਇਹਨੂੰ ਪਤਾ ਇੱਕ ਥਾਲੀ 'ਚ ਖਾਂਦੇ ਰਹੇ ਅਸੀਂ।
ਠੀਕ ਆ। ਰੋਟੀ ਪਾਣੀ ਫੜਾਉਣਾ ਸੀ, ਉਹ ਨਹੀਂ ਵੀ ਰੋਟੀ ਪਾਣੀ ਨਹੀਂ ਦੇਣਾ, ਰੋਟੀ ਪਾਣੀ ਦੇਣਾ ਸੀ, ਪਰ ਇੰਨਾ ਨਹੀਂ ਵੀ ਮੈਂ ਉਹਨਾਂ ਕੋਲ ਖੜਨਾ ਸੀ ਆ ਕੇ। ਮੈਂ ਬੈਠਾ ਹੋਣਾ ਸੀਗਾ ਪੱਖਾ ਲਾ ਕੇ। ਹਾਂ।
ਇਹ ਮੇਰਾ ਕਰਕੇ ਖੜਾ ਵਾ, ਇਹਨੂੰ ਪਤਾ ਕਿੰਨਾ ਚਿਰ ਅਸੀਂ ਸਕੂਲੇ ਪੜ੍ਹਦੇ ਰਹੇ ਆਂ।
ਉਹੀ ਤਾਂ ਗੱਲ ਹੈ ਯਾਰ।
ਕਿੰਨਾ ਚਿਰ ਇੱਥੇ ਰਹੇ ਅਸੀਂ।
ਉਦੋਂ ਨਜ਼ਾਰਾ ਸੀ, ਸਮਾਂ ਸਹੀ ਸੀਗਾ।
ਬਹੁਤ ਟਾਈਮ ਵਧੀਆ ਸੀ ਉਦੋਂ ਯਾਰ।
ਤੇ ਪਿਆਰ ਹੁੰਦਾ ਸੀ।
ਹੁਣ ਹੈ ਨਹੀਂ।
ਹੁਣ ਪੈਸਾ ਮੁੱਖ ਰਹਿ ਗਿਆ ਵੀਰੇ।
ਹੈਂ? ਪੈਸਾ ਵੀ, ਪੈਸਾ ਮੁੱਖ ਵੀ। ਦੂਜੀ ਗੱਲ ਇਹ ਆ, ਤੇਰੀ ਜੇਬ 'ਚ ਹੈਗਾ ਤੇ ਤੂੰ ਖਿਲਾਤਾ ਤੇ ਠੀਕ ਆ, ਤੇਰੀ ਜੈ ਜੈਕਾਰ ਆ, ਨਹੀਂ ਤਾਂ ਅਗਲਾ ਕਹਿੰਦਾ ਤੁਰਿਆ ਫਿਰ, ਇਹ ਫਿਰ ਤੋਂ ਕੋਈ ਇੱਕ ਬੰਦਾ ਵਾ। ਅੱਜ ਕੱਲ੍ਹ ਆਹ ਗੱਲ ਕਹਿੰਦਾ ਅਗਲਾ। ਭਾਵੇਂ ਭਰ ਦੋ ਮਗਰੀਆਂ ਭਰ ਕੇ ਫੜਾ ਮੇਰਾ ਆ ਪਾਈਏ ਤੇ ਪਾ ਕੇ ਚੱਲੀਏ ਫਿਰ ਮੇਰਾ ਆਪਾਂ।
ਫੜਾ ਦਿੰਦੇ।
ਬਈ ਇਹਦੇ ਲਈ ਤਾਂ ਨਾ ਜ਼ਰੂਰ ਲੱਭਿਓ।
ਕੀ ਲੱਭਿਓ?
ਕੁੜੀ ਉਹਦੇ ਲਈ, ਬਿੰਦਰ ਲਈ।
ਅੱਛਾ, ਕਿੱਥੋਂ ਲੱਭ ਕੇ ਲਿਆਈਏ?
ਆਪੇ ਲੱਭਣਗੇ ਦੇਖਣ ਵਾਲੇ।
ਅੱਛਾ, ਇਹ ਕਾਹਤੇ ਚਾੜ੍ਹਨੀ ਹੁਣ ਇਹ?
ਇਹ ਨੈੱਟ ਤੇ ਚੜ੍ਹਾਵਾਂਗੇ ਆਪਾਂ।
ਨੈੱਟ ਤੇ ਚਾੜ੍ਹ ਦੇ।
ਇਹ ਮੇਰਾ ਚੈਨਲ ਬਣਿਆ ਹੋਇਆ ਨਾ YouTube ਤੇ।
ਅੱਛਾ।
ਜੇ ਤੇਰੇ ਤੋਂ ਮੋਬਾਈਲ ਹੈਗਾ?
ਮੋਬਾਈਲ ਤੈਨੂੰ ਦੱਸੀ ਦੀ ਜਾਨਾ ਯਾਰ, ਘਰ ਦੀ ਰਹਿ ਗਈ ਯਾਰ।
ਤੇਰੇ ਕੋਲ ਵੀ ਹੈ ਨਹੀਂ ਟੱਚ ਫੋਨ? ਤੂੰ ਤਾਂ ਮਾਮਾ ਲੈ ਲਾ, ਤੇਰੇ ਹੁਣ ਕਿਹੜਾ ਵੀ ਜਵਾਕਾਂ ਦਾ ਕੋਈ ਖਰਚਾ ਤੇਰਾ ਹਜੇ।
ਹਾਂ।
ਹੈਂ?